ਆਪਣੇ ਸਾਥੀਆਂ ਨਾਲ, ਕਾਂਗਰਸ ਦੇ ਬਹੁਤ ਸਾਰੇ ਸੀਨੀਅਰ ਸਾਥੀ ਜਿਹੜੇ ਸੰਜੇ ਵਰਮਾ ਜੀ ਤੇ ਸਾਡੇ ਬਲਾਕ ਕਾਂਗਰਸ ਪ੍ਰਧਾਨ ਜਿਹੜੇ ਨੇ
ਅਨਿਲ ਬਾਗਲਾ।
ਬਾਗਲਾ ਸਾਹਿਬ ਦੇ ਪਰਿਵਾਰ ਦੇ ਨਾਲ ਅਫਸੋਸ ਸਾਂਝਾ ਕਰਨ ਵਾਸਤੇ ਇੱਥੇ ਅਸੀਂ ਸਪੈਸ਼ਲੀ ਆਏ ਹਾਂ। ਮੇਰੇ ਨਾਲ ਚੌਧਰੀ ਵਿਕਰਮ ਸਿੰਘ ਐਮਐਲਏ ਪੰਜਾਬ ਵਿਧਾਨ ਸਭਾ ਹਲਕਾ ਫਿਲੌਰ, ਖੱਬੇ ਸੱਜੇ ਹੱਥ ਨਾਲ ਹੀ ਰੰਧਾਵਾ ਸਾਹਿਬ ਤੁਹਾਡੇ ਤੁਸੀਂ ਸਾਰੇ ਵਾਕਫ ਹੋ, ਸਰ ਗੁਰਪ੍ਰੀਤ ਸਿੰਘ ਕਾਂਗਰਸ ਜੀ ਫਾਰਮਰ ਮਿਨਿਸਟਰ, ਸਰ ਬਲਬੀਰ ਸਿੰਘ ਸਿੱਧੂ ਸਾਹਿਬ ਫਾਰਮਰ ਮਿਨਿਸਟਰ, ਭੱਟੀ ਸਾਹਿਬ, ਨਾਗਪਾਲ ਸਾਹਿਬ, ਵੀਰ ਕਲਾਂ ਜੀ, ਮਾਨ ਸਾਹਿਬ, ਸਾਡੇ ਆਪਣੇ ਬਬਲ ਜੀ ਤੇ ਦੀਪਾ ਜੀ, ਬਹੁਤ ਸਾਰੇ ਹੋਰ ਇੱਥੇ ਸਾਥੀ ਸਾਰੇ ਬੈਠੇ ਨੇ। ਤੋ ਅੱਜ ਵੇਖੋ ਗੱਲ ਇਸ ਤਰ੍ਹਾਂ ਹੈ ਕਿ ਬੀਏਸੀ ਦੀ ਮੀਟਿੰਗ ਜਿਹੜੀ ਪਹਿਲਾ ਦਿਨ ਸਾਡਾ ਸੈਸ਼ਨ ਦਾ ਸੀ, ਉਸ ਦਿਨ ਸਵੇਰੇ ਬਿਜ਼ਨਸ ਐਡਵਾਈਜ਼ਰੀ ਕਾਉਂਸਲ ਉਹਦੇ 'ਚ ਮੀਟਿੰਗ ਹੁੰਦੀ, ਉਹਦੇ ਤਿੰਨ ਚਾਰ ਮੈਂਬਰਸ ਹੁੰਦੇ ਨੇ, ਦੋ ਸਰਕਾਰ ਦੇ ਹੁੰਦੇ ਨੇ, ਇੱਕ ਸਪੀਕਰ ਸਾਹਿਬ, ਦੋ ਸਰਕਾਰ ਦੇ ਮਿਨਿਸਟਰਸ, ਇੱਕ ਲੀਡਰ ਆਫ the opposition ਹੁੰਦਾ, ਇੱਕ ਅਕਾਲੀ ਦਲ ਵੱਲੋਂ ਹੁੰਦਾ, ਇੱਕ ਬੀਜੇਪੀ ਦਾ ਹੁੰਦਾ। ਉਹਦੇ ਵਿੱਚ ਮੈਂ ਇਹਨਾਂ ਨੂੰ ਸਪੀਕਰ ਸਾਹਿਬ ਨੂੰ ਇਹ ਗੱਲ ਕਹੀ ਸੀ ਕਿ ਸਪੀਕਰ ਸਾਹਿਬ, ਜਿਹੜੇ ਪੰਜਾਬ ਦੇ ਭਖਦੇ ਮਸਲੇ, ਉਹਦੇ ਵਿੱਚ ਨੰਬਰ ਇੱਕ ਮਸਲਾ ਹੈ ਲਾਅ ਐਂਡ ਆਰਡਰ। ਜਿਸ ਕਿਸਮ ਦੀ ਪੰਜਾਬ ਦੇ ਵਿੱਚ ਹਰ ਰੋਜ਼ ਇੱਕ ਜਾਂ ਦੋ ਵੱਡੀਆਂ ਵਾਰਦਾਤਾਂ ਹੋ ਰਹੀਆਂ ਨੇ, ਕਤਲ ਹੋ ਰਹੇ, ਗੈਂਗਸਟਰਸ ਫਿਰੌਤੀਆਂ ਮੰਗ ਰਹੇ ਨੇ, ਗੈਂਗ ਵਾਰ ਸ਼ੁਰੂ ਹੋਈ ਹੈ, government as a mute spectator, ਜਿਸ ਤਰ੍ਹਾਂ ਬਿਲਕੁਲ ਹੀ ਹਥਿਆਰ ਸੁੱਟ ਦਈਦੇ ਨਾ, ਉਸ ਤਰ੍ਹਾਂ ਬੈਠੀ ਹੈ। ਤੇ ਅਸੀਂ ਡਿਮਾਂਡ ਕੀਤੀ ਸੀ ਕਿ ਦੋ ਦਿਨ ਇਸ ਸੈਸ਼ਨ ਨੂੰ ਐਕਸਟੈਂਡ ਕੀਤਾ ਜਾਏ। ਉਹਨਾਂ ਨੇ ਸਾਡੀ ਰਿਕੁਐਸਟ ਮੰਨੀ ਹੈ, ਬਟ ਅਜੇ ਮੈਨੂੰ ਇਹ ਨਹੀਂ ਪਤਾ, ਮੈਂ ਚਿੱਠੀ ਵੀ ਕੱਲ੍ਹ ਲਿਖੀ ਹੈ ਕਿ ਤੁਸੀਂ ਅਜੇ ਤੱਕ ਸਾਨੂੰ ਇਹ ਨਹੀਂ ਦੱਸਿਆ ਕਿ ਪਹਿਲੇ ਦਿਨ ਜਿਹੜਾ ਕੱਲ੍ਹ ਦਾ ਦਿਨ ਹੈ ਉਹ ਤੁਸੀਂ ਲਾਅ ਐਂਡ ਆਰਡਰ ਤੇ ਪੂਰੇ ਦਿਨ ਦੀ ਡਿਸਕਸ਼ਨ ਕਰੋਗੇ, ਕਿਉਂਕਿ ਇਹ ਭਗਵੰਤ ਮਾਨ ਚੀਫ ਮਿਨਿਸਟਰ ਵੀ ਹੈ ਤੇ ਹੋਮ ਮਿਨਿਸਟਰ ਵੀ। ਨੰਬਰ ਦੋ, ਲੈਂਡ ਪੂਲਿੰਗ। ਜਿਸ ਤਰ੍ਹਾਂ ਨਰਿੰਦਰ ਮੋਦੀ ਦੀ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਲਿਆਂਦੇ ਸੀ, ਜਿਨ੍ਹਾਂ ਦੇ ਜ਼ਰੀਏ ਕੰਟਰੈਕਟ ਬੇਸਿਸ ਤੇ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਦਾ ਇੱਕ ਏਜੰਡਾ ਤੈਅ ਹੋਇਆ ਸੀ ਸਾਰੇ ਹਿੰਦੁਸਤਾਨ ਦੀ, ਮਗਰ ਵਿਸ਼ੇਸ਼ ਤੌਰ ਪੰਜਾਬ। ਅਸੀਂ ਉੱਥੇ ਇੱਕ ਸਾਲ ਮੋਰਚਾ ਲਾਈ ਰੱਖਿਆ, ਸਾਢੇ ਸੱਤ ਤੋਂ ਵੱਧ ਸਾਢੇ ਸੱਤ ਸੌ ਤੋਂ ਵੱਧ ਸ਼ਹਾਦਤਾਂ ਹੋਈਆਂ ਤੇ ਕਾਨੂੰਨ ਵਾਪਸ ਲੈਣੇ ਪਏ। ਇਹ ਹੁਣ ਕੇਜਰੀਵਾਲ ਸਾਹਿਬ ਜਿਹੜੇ, ਮੇਰਾ ਤੇ ਪਹਿਲੇ ਦਾ ਮੰਨਣਾ ਹੈ ਕਿ ਭਾਜਪਾ ਤੇ ਕੇਜਰੀਵਾਲ ਇੱਕ ਸਿੱਕੇ ਦੇ ਦੋ ਪਹਿਲੂ। ਜਿਹੜੀ ਅੰਨਾ ਹਜ਼ਾਰੇ ਦੀ ਮੂਵਮੈਂਟ ਸੀ ਉਹ ਬੇਸਿਕਲੀ ਆਰਐਸਐਸ ਸਪਾਂਸਰਡ ਮੂਵਮੈਂਟ ਸੀ, ਉਹਦੇ ਵਿੱਚੋਂ ਹੀ ਇਹਦਾ ਜਨਮ ਹੋਇਆ ਕੇਜਰੀਵਾਲ। ਕੇਜਰੀਵਾਲ ਉਸ ਸੇਮ ਏਜੰਡੇ ਨੂੰ ਉਹ ਨੈਸ਼ਨਲ ਲੈਵਲ ਤੇ ਲੈ ਕੇ ਆਇਆ ਸੀ, ਇਹ ਸੂਬੇ ਲੈਵਲ ਤੇ ਚਾਲੀ ਹਜ਼ਾਰ ਏਕੜ ਪੰਜਾਬ ਦੀ ਜ਼ਰਖੇਜ਼ ਜ਼ਮੀਨ ਜਿਹੜੀ ਉਹਨੂੰ ਇਨਡਾਇਰੈਕਟ ਢੰਗ ਦੇ ਨਾਲ ਸਾਡੇ ਕਿਸਾਨਾਂ ਕੋਲੋਂ ਖੋਹਣਾ ਚਾਹੁੰਦੇ ਨੇ। ਤਾਂ ਹੀ ਇਸ ਪਾਲਿਸੀ ਦਾ ਨਾਮ ਮੈਂ ਲੈਂਡ ਪੂਲਿੰਗ ਨਹੀਂ, ਲੈਂਡ ਫੂਲਿੰਗ ਪਾਲਿਸੀ ਕਿਹਾ। ਤੇ ਪੰਜਾਬੀ ਅਲਾਉ ਨਹੀਂ ਕਰਨਗੇ। ਜਿਸ ਤਰ੍ਹਾਂ ਪੰਜਾਬੀਆਂ ਨੇ ਮੋਦੀ ਦੀ ਜਿਹੜੀ ਸਕੀਮ ਸੀ ਉਹ ਕਾਮਯਾਬ ਨਹੀਂ ਹੋਣ ਦਿੱਤੀ, ਤੇ ਕੇਜਰੀਵਾਲ ਦਾ ਵੀ ਇਹ ਜਿਹੜਾ ਪਖੰਡ ਹੈ ਅਸੀਂ ਕਾਮਯਾਬ ਨਹੀਂ ਹੋਣ ਦੇਣਾ, ਨੰਬਰ ਵਨ। ਸੋ ਅੱਜ ਤੁਹਾਡੇ ਅਬੋਹਰ ਸ਼ਹਿਰ ਤੋਂ ਇੱਕ ਬਹੁਤ ਪ੍ਰਫੁੱਲਤ ਏਰੀਆ ਹੈ, ਜ਼ਮੀਨਾਂ ਬਹੁਤ ਅੱਛੀਆਂ ਨੇ, ਲੋਕ ਬਹੁਤ ਬੀਬੇ, ਬਹੁਤ ਲੰਬੇ ਅਰਸੇ ਤੋਂ ਅਸੀਂ ਇਸ ਏਰੀਏ ਨਾਲ ਸਾਡਾ ਤਾਲਮੇਲ ਹੈ। ਮੇਰੇ ਸੁਰਗਵਾਸੀ ਪਿਤਾ ਦੇ ਬਹੁਤ ਸਾਰੇ ਇੱਥੇ ਦੋਸਤ ਹਨ। ਤਕਰੀਬਨ ਸੱਤਰ ਤੋਂ ਅੱਸੀ ਸਾਲ ਦੀ ਸਾਡੀਆਂ ਮੁਲਾਕਾਤਾਂ ਤੇ ਪਿਆਰ ਇਸ ਏਰੀਏ ਨਾਲ ਨੇ। ਮੈਂ ਇਹ ਬਿਨਾਂ ਝਿਜਕ ਤੋਂ ਕਹਿ ਸਕਦਾ, ਇਹ ਜਿੰਨਾ ਵੀ ਏਰੀਆ, ਇਹਦੇ ਵਿੱਚ ਆਦਮੀ ਜਿਹੜੇ ਨੇ ਮੰਨੇ ਜਾਂਦੇ ਨੇ ਕਿ ਯਾਰਾਂ ਦੇ ਯਾਰ ਨੇ, ਦੋਸਤਾਂ ਦੇ ਦੋਸਤ ਨੇ, ਜ਼ੁਬਾਨ ਦੇ ਕੇ ਖਲੋਣ ਵਾਲੇ ਨੇ, ਯਾਰੀ ਪੁਗਾਉਣ ਵਾਲੇ। ਬਿਜ਼ਨਸਮੈਨ ਆਪਣਾ ਬਿਜ਼ਨਸ ਕਰ ਰਹੇ ਨੇ। ਵਰਮਾ ਸਾਹਿਬ ਦਾ ਪਰਿਵਾਰ ਸੰਘਰਸ਼ ਚੋਂ ਉੱਠਿਆ, ਛੇ ਸੌ ਤੋਂ ਵੱਧ EMPLOYEE ਨੂੰ ਕੰਮ ਦਿੱਤਾ। ਜਿਹੜਾ ਐਡਾ ਵੱਡਾ ਨਾਂ ਹੈ, ਇਹਦਾ ਅਸਰ ਨਿਰਾ ਅਬੋਹਰ ਤੇ ਨਹੀਂ, ਮਾਲਵੇ ਦੇ ਚਾਰ ਪੰਜ ਜ਼ਿਲ੍ਹਿਆਂ ਤੇ ਹੋਇਆ। ਵੱਡੇ ਵੱਡੇ ਮਸ਼ਹੂਰ ਆਦਮੀ ਇੱਥੇ ਇਹਨਾਂ ਦੀ ਇਸ ਇੰਸਟੀਟਿਊਸ਼ਨ ਨਾਲ, ਇਹਨਾਂ ਦੀ ਇਸ ਟੇਲਰਿੰਗ ਦਾ ਜਿਹੜਾ ਕੰਮ ਉਹਦੇ ਨਾਲ ਜੁੜੇ ਸੀ। ਸਪੈਸ਼ਲੀ ਅੱਜ ਮੈਂ ਆਪਣੇ ਸਾਥੀਆਂ ਨਾਲ ਦੱਸਣ ਵਾਸਤੇ ਕਿ ਕਾਂਗਰਸ, ਵਰਮਾ ਸਾਹਿਬ ਨਿਰਾ ਤੁਹਾਡੇ ਨਾਲ ਤੇ ਬਾਗਲਾ ਸਾਹਿਬ ਤੁਹਾਡੇ ਨਾਲ ਨਹੀਂ, ਇਸ ਏਰੀਏ ਦੇ ਨਾਲ ਖੜੀ। ਤੇ ਮੇਰਾ ਇਹ ਮੰਨਣਾ ਹੈ ਕਿ ਪਹਿਲੇ ਵੀ ਪੰਜਾਬ ਦੇ ਵਿੱਚ ਜਿਹੜੇ ਪੰਦਰਾਂ ਸਾਲ ਹਾਲਾਤ ਵਿਗੜੇ ਸੀ, ਜੇ ਉਹਨਾਂ ਨੂੰ ਕਾਬੂ ਕੀਤਾ ਸੀ, ਜੇ ਇੱਕ ਵਾਰ ਫੇਰ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਹਾਲ ਹੋਈ ਸੀ, ਜੇ ਇੱਕ ਵਾਰ ਫੇਰ ਪੰਜਾਬ ਦੇ ਵਿੱਚ ਭੰਗੜੇ ਤੇ ਗਿੱਧੇ ਪੈਣੇ ਸ਼ੁਰੂ ਹੋਏ ਸੀ, ਇਹ ਕਾਂਗਰਸ ਸਰਕਾਰ ਤੇ ਕਾਂਗਰਸ ਦੀ ਵਜ੍ਹਾ ਨਾਲ ਹੋਈ ਸੀ। ਪੰਜਾਬ ਨੂੰ ਇੱਕ ਵਾਰ ਫੇਰ ਸ਼ਾਂਤ ਕਰਨਾ, ਪੰਜਾਬ ਦਾ ਮਾਹੌਲ ਠੀਕ ਕਰਨਾ, ਵਪਾਰੀਆਂ ਵਾਸਤੇ, ਦੁਕਾਨਦਾਰਾਂ ਵਾਸਤੇ, ਪੰਜਾਬ ਦੇ ਇੰਡਸਟਰੀਲਿਸਟ ਵਾਸਤੇ, ਸਾਡੇ ਨੌਜਵਾਨ ਬੱਚਿਆਂ ਵਾਸਤੇ, ਸਾਡੇ ਸਟੂਡੈਂਟਸ ਵਾਸਤੇ, ਕਿਸਾਨ ਤੇ ਖੇਤ ਮਜ਼ਦੂਰਾਂ ਵਾਸਤੇ ਕਾਂਗਰਸ ਦੀ ਵਚਨਬੱਧ ਹੈ। ਜਿੱਦਣ ਪ੍ਰਮਾਤਮਾ ਮਿਹਰ ਕਰੇਗੀ, ਸਾਰਾ ਡੇਢ ਸਾਲ ਰਹਿ ਗਿਆ, ਪ੍ਰਮਾਤਮਾ ਮਿਹਰ ਕਰੇ ਤੇ ਪੰਜਾਬ ਦੇ ਲੋਕ ਕਿਰਪਾ ਰੱਖਣ, ਪੰਜਾਬ ਇੱਕ ਵਾਰ ਫੇਰ ਇਹ ਗੈਂਗਸਟਰਿਜ਼ਮ ਨੂੰ, ਜਿਹੜਾ ਗੈਂਗਸਟਰਸ ਦਾ ਇੱਥੇ ਰਾਜ ਚੱਲ ਰਿਹਾ, ਕੰਪਲੀਟਲੀ ਅਨਨੋਨ। ਕਦੀ ਪੰਜਾਬ ਇਹ ਗੁਰੂਆਂ, ਪੀਰਾਂ, ਪੈਗੰਬਰਾਂ, ਸੂਰਬੀਰਾਂ ਦੀ ਧਰਤੀ 'ਚ ਕਦੀ ਗੈਂਗਸਟਰ ਦਾ ਨਾਂ ਨਹੀਂ ਸੀ ਸੁਣਿਆ। ਗੈਂਗਸਟਰ ਦਾ ਨਾਂ ਜਿਹੜਾ ਸੀ ਛੱਤੀਸਗੜ੍ਹ, ਬਿਹਾਰ, ਯੂਪੀ ਇੱਧਰ ਚੱਲਦਾ ਹੁੰਦਾ, ਪ੍ਰਚਲਿਤ ਸੀ। ਪਹਿਲੀ ਵਾਰ ਇਹ ਵੇਖਿਆ। ਤੇ ਮੇਰਾ ਇਹ ਮੰਨਣਾ ਹੈ, ਸਰਕਾਰ ਤੇ ਪੁਲਿਸ ਜਿੰਨਾ ਚਿਰ ਇਹਨਾਂ ਤੇ ਡਾਇਰੈਕਟ ਜਾਂ ਇਨਡਾਇਰੈਕਟ ਇਹਨਾਂ ਨੂੰ ਆਸ਼ੀਰਵਾਦ ਨਹੀਂ ਮਿਲਦਾ, ਓਨਾ ਚਿਰ ਇਹ ਪਨਪ ਨਹੀਂ ਸਕਦਾ।
ਤੋ ਇਸ ਗੱਲ ਕਾਰਨ ਅੱਜ ਤੁਸੀਂ ਵੇਖੋ ਫੋਰਨ ਲੈਂਡਸ ਤੱਕ, ਭਾਵੇਂ ਕੈਨੇਡਾ 'ਚ, ਭਾਵੇਂ ਅਮਰੀਕਾ 'ਚ ਵੇਖੋ, ਆਸਟ੍ਰੇਲੀਆ ਤੱਕ ਵੇਖੋ, ਜਿਹੜੇ ਸਾਡੇ ਨੌਜਵਾਨ ਬੱਚੇ ਇੱਥੋਂ ਜ਼ਮੀਨਾਂ ਵੇਚ ਕੇ ਚਲੇ ਗਏ ਨੇ, ਬਾਹਰ ਜਾ ਕੇ ਕਾਰੋਬਾਰ ਚੰਗਾ ਸ਼ੁਰੂ ਕਰ ਲਿਆ, ਉਹਨਾਂ ਦੇ ਪੇਰੈਂਟਸ ਨੂੰ ਤੇ ਉਹਨਾਂ ਨੂੰ ਹੁਣ ਬਾਹਰਲੇ ਦੇਸ਼ਾਂ 'ਚ ਵੀ ਫਿਰੌਤੀਆਂ ਦੀਆਂ ਚਿੱਠੀਆਂ ਆ ਰਹੀਆਂ ਤੇ ਇੱਥੇ ਵੀ ਆ ਰਹੀਆਂ। ਵਰਮਾ ਸਾਹਿਬ ਸ਼ਿਕਾਰ ਹੋਏ। ਮੈਂ ਮੰਗ ਕੀਤੀ ਹੈ, ਅਸੀਂ ਵਿਧਾਨ ਸਭਾ 'ਚ ਵੀ ਕਰਾਂਗੇ ਕਿ ਮਾਨ ਸਾਹਿਬ, ਜਿਹੜੇ ਰੀਅਲ ਕਿਲਰਸ ਨੇ ਸਿੱਧੂ ਮੂਸੇਵਾਲੇ, ਜਿਹੜੇ ਰੀਅਲ ਕਿਲਰਸ ਨੇ ਵਰਮਾ ਸਾਹਿਬ ਦੇ, ਉਹਨਾਂ ਨੂੰ ਕਟਹਿਰੇ ਵਿੱਚ ਲੈ ਕੇ ਆਓ। ਉਹਦੇ ਵਾਸਤੇ ਜ਼ਰੂਰੀ ਹੈ।